ਲੋ ਜੀ, ਸਾਰੇ ਜਣਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਢਿੱਲੋਂ ਫਾਰਮ ਹਾਊਸ। ਮੈਂ ਉਮੀਦ ਰੱਖਦੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਆਪਾਂ ਕਰ ਰਹੇ ਹਾਂ ਜੀ ਆਪਣਾ ਵਲੌਗ ਦੁਪਹਿਰ ਦੇ ਟਾਈਮ ਸ਼ੁਰੂ। ਹਾਂ, 2 ਵੱਜ ਕੇ 30 ਮਿੰਟ ਹੋ ਗਏ ਸੀਗੇ ਤੇ ਇੱਧਰ ਗੱਡੀ ਧੋਤੀ ਜਾ ਰਹੀ ਸੀ। ਹਜੇ ਅਸੀਂ ਜਾ ਕੇ ਆਣਾ ਪਟਿਆਲੇ। ਮੈਂ ਹੁਣੇ ਵੈਸੇ ਉਹ ਲੈ ਕੇ ਆਈ ਹਾਂ ਇੱਕ ਪਾਰਸਲ, ਮੈਂ ਤੁਹਾਨੂੰ ਪਾਰਸਲ ਦਿਖਾਨੀ ਹਾਂ ਨਾਲੇ। ਤੇ ਬਾਕੀ ਲੋ ਜੀ, ਆਹ ਲੈ ਕੇ ਆਂਦਾ ਅੱਜ ਪਾਰਸਲ Amazon ਤੋਂ ਅਸੀਂ ਨੇ। ਇਹ ਹੈਗੇ ਨੇ ਸਟੈਂਡ, ਜਿਵੇਂ ਫੋਨ ਨੂੰ ਚਾਰਜ ਲਾਉਣ ਵਾਸਤੇ ਆ ਸਟੈਂਡ ਲੈ ਕੇ ਆਏ ਨੇ, ਕਿਉਂਕਿ ਨਾ ਫਿਰ ਉਰੇ ਥਾਂ ਥਾਂ ਤੇ ਔਖਾ ਹੋ ਜਾਂਦਾ। ਹੁਣ ਇਹਨੂੰ ਆਪਾਂ ਨੇ ਐਵੇਂ ਲਾ ਦੇਣਾ। ਫੋਨ ਕਿੱਥੇ ਰੱਖੇ ਤਾਂ ਹੁਣ ਇਹ ਹਰੇਕ ਥਾਂ ਤੇ ਐ ਲਾ ਦੇਣੇ ਨੇ। ਫਿਰ ਇੱਧਰ ਫੋਨ ਰੱਖ ਕੇ ਚਾਰਜਿੰਗ ਤੇ ਜਿਵੇਂ ਮਰਜ਼ੀ ਲਾਈ ਜਾਓ, ਕਰੀ ਜਾਓ ਚਾਰਜ ਫੋਨ ਨੂੰ। ਵਧੀਆ ਹਨਾ ਬੀਬੀ?
ਵਧੀਆ।
ਬੀਬੀ ਸਾਡੀ ਚਾਹ ਪਾਣੀ ਪੀ ਕੇ ਹਟੇ ਨੇ। ਬਾਕੀ ਮੈਂ ਸੂਟ ਵੀ ਸਟਿਚ ਕੀਤਾ ਸੀ, ਮੈਂ ਤੁਹਾਨੂੰ ਸੂਟ ਵੀ ਦਿਖਾਨੀ ਆ ਮੇਰਾ। ਆਹ ਪਹਿਲਾ ਸੂਟ ਆ, ਆਹ ਸੂਟ ਹੁਣ ਮੈਂ ਬਣਾਇਆ, ਮੰਮਾ ਨੂੰ ਆ ਜਾਣ ਦਿਓ, ਫਿਰ ਉਹ ਮੈਂ ਤੁਹਾਨੂੰ ਖੜ ਕੇ ਸਾਰਾ ਸੂਟ ਦਿਖਾਉਂਗੀ, ਇਹਦੀ ਫਿਨਿਸ਼ਿੰਗ ਵਗੈਰਾ। ਇਹ ਉਹੀ ਲਾਈਨਿੰਗ ਵਾਲਾ ਸੂਟ ਹੈ, ਲਾਈਨਿੰਗ ਵਾਲਾ ਸੂਟ ਜਿਹੜਾ ਮੈਂਨੇ ਤੁਹਾਨੂੰ, ਹਾਂ, ਇਸ ਵੀਡੀਓ ਦੇ ਵਿੱਚ ਨਾ ਮੈਂ ਵਿੱਚ ਕਲਿੱਪ ਐਡ ਜ਼ਰੂਰ ਕਰਾਂਗੀ, ਕਿਉਂਕਿ ਮੇਰੇ ਕੋਲ ਨਾ ਹੋਰ ਕਲਿੱਪ ਕੱਲ੍ਹ ਫਿਰ ਵਿਆਹ ਵਾਲੇ ਕਲਿੱਪ ਸੀਗੇ, ਤਾਂ ਕਰਕੇ ਮੈਂ ਇਹ ਵੀਡੀਓ ਦੇ ਵਿੱਚ ਕਲਿੱਪ ਜ਼ਰੂਰ ਐਡ ਹੋਊਗਾ। ਸ਼ਾਇਦ ਇਸ ਤੋਂ ਬਾਅਦ ਮੈਂ ਉਹੀ ਕਲਿੱਪ ਐਡ ਕਰੂੰਗੀ। ਉਹਦੇ ਵਿੱਚ ਤੁਹਾਨੂੰ ਮੈਂ ਦੱਸੂੰਗੀ ਵੀ ਆਪਾਂ ਲਾਈਨਿੰਗ ਵਾਲੇ ਸੂਟ ਤੇ ਮਤਲਬ ਵੀ ਕਿਵੇਂ ਲਾਈਨਿੰਗ ਨੂੰ ਕਿਵੇਂ ਸੈੱਟ ਕਰ ਸਕਦੇ ਹਾਂ। ਬਾਕੀ ਤੁਸੀਂ ਇਹਦੀ ਫਿਨਿਸ਼ਿੰਗ ਪਹਿਲਾਂ ਦੇਖ ਲਓ ਵੀ ਐਵੇਂ ਇਹਦੀ ਵੀ ਕੱਪੜਾ ਕਿੰਨਾ ਵਧੀਆ ਖੜ ਜਾਂਦਾ। ਤੇ ਬਾਕੀ ਮੈਂ ਜਿਹੜੀ ਪਾਈਪਿੰਗ ਆ, ਉਹ ਵੀ ਮੈਂਨੇ ਖੁਦ ਬਣਾ ਕੇ ਲਾਈ ਆ। ਮੈਂ ਤੁਹਾਨੂੰ ਉਹ ਵੀ, ਮੈਂ ਪਹਿਲਾਂ ਵੀਡੀਓ ਬਣਾਉਣ ਲੱਗੀ, ਬਟ ਫਿਰ ਨਾ ਥੋੜ੍ਹਾ ਕੁ ਹੋ ਗਿਆ ਸੀਗਾ, ਕੈਮਰਾ ਮੇਰਾ ਲੋਟ ਨਹੀਂ ਆ ਰਿਹਾ ਸੀਗਾ, ਤਾਂ ਕਰਕੇ ਫਿਰ ਕਦੇ ਜ਼ਰੂਰ ਵੀਡੀਓ ਬਣਾਉਂਗੀ। ਆਹ ਅੰਮਾ ਫੜੇਂਗੇ ਫੋਨ। ਲੋ ਜੀ, ਆਹ ਸੂਟ ਮੈਂਨੇ ਸਟਿਚ ਕੀਤਾ ਸੀਗਾ। ਇਹ ਮੈਂਨੇ ਕਰੀ ਹੈ, ਇਹ ਪਲੇਨ ਸਲਵਾਰ ਸੀਗੀ, ਪਲੇਨ ਕੱਪੜਾ ਸੀ, ਫਿਰ ਮੈਂ ਉਹਦੇ ਤੇ ਐਵੇਂ ਨਾ ਸਟ੍ਰੇਟ ਸਲਵਾਰ ਕਰੀ ਹੈ। ਜਿਵੇਂ ਮੇਰਾ ਤੁਸੀਂ ਰੈੱਡ ਸੂਟ ਦੇਖਿਆ, ਸੇਮ ਉਹੀ ਸਲਵਾਰ ਮੈਂਨੇ ਤਿਆਰ ਕੀਤੀ ਆ। ਇਹ ਤੇ ਮੈਂਨੇ ਫਿਰ ਉੱਪਰ ਤੇ ਨੀਚੇ ਲਾਤੀ ਲੈਸ, ਕਿਉਂਕਿ ਮੇਰੇ ਕੋਲ ਪਈ ਸੀ ਇਹ ਲੈਸ। ਤੇ ਬਾਕੀ ਮੈਂ ਇਹਦੇ ਵਿੱਚ ਪਾਤੇ ਪਿੰਟੈਕਸ ਤੇ ਸਟ੍ਰੇਟ ਸਲਵਾਰ ਆ ਪਾਕਿਸਤਾਨੀ ਜਿਹੜੀ ਜੰਮੀ ਸਟ੍ਰੇਟ ਜਿਵੇਂ ਮੇਰੀ ਆ। ਇਹਦੇ ਜਿਹੜੇ ਆਹ ਨੇ, ਇਹ ਉਹਨਾਂ ਦੀ 6 ਸੀਗੀ ਤੇ ਮੈਂਨੇ ਇਹ 7, 7.5 ਮੂਹਰੀ ਰੱਖੀ ਆ, ਖੁੱਲੀ ਮੂਹਰੀ ਆ। ਤੇ ਬਾਕੀ ਇਹਦੇ ਨਾਲ ਸੀਗਾ ਆਹ ਵਾਲਾ ਕਮੀਜ਼। ਫਿਰ ਇਹ ਪੰਗਾ ਪਿਆ ਮੇਰੇ ਕੋਲ ਨਾ, ਮੈਨੂੰ ਇਹ ਪਾਈਪਿੰਗ ਮਿਲ ਨਹੀਂ ਰਹੀ ਸੀਗੀ। ਫਿਰ ਮੈਂ ਕੀ ਕੀਤਾ, ਜਿਹੜੀ ਆ ਪਾਈਪਿੰਗ ਆ ਨਾ, ਇਹ ਮੈਂ ਖੁਦ ਬਣਾ ਕੇ ਲਾਈ ਆ। ਇਹ ਮੈਂ ਤੁਹਾਨੂੰ ਜ਼ਰੂਰ ਅੱਗੇ ਕੋਈ ਵੀਡੀਓ ਅਗਰ ਮੈਂ ਕੋਈ ਪਾਈਪਿੰਗ ਬਣਾਈ ਤਾਂ ਮੈਂ ਦਿਖਾਉਂਗੀ। ਇਹ ਕੱਪੜਾ ਤਿਲਕਣਾ ਸੀਗਾ ਨਾ, ਫਿਰ ਫੋਲਡਿੰਗ 'ਚ ਮੈਨੂੰ ਪ੍ਰੋਬਲਮ ਆ ਰਹੀ, ਤਾਂ ਕਰਕੇ ਨਹੀਂ ਮੈਂ ਦਿਖਾਈ। ਮੈਂ ਕਿਹਾ ਫਿਰ ਤੁਸੀਂ ਕਹੋਗੇ ਫੋਲਡਿੰਗ ਸਫਾਈ 'ਚ ਨਹੀਂ ਹੈਗੀ। ਉਹ ਵੈਸੇ ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ, ਬਟ ਫਿਰ ਵੀ ਥੋੜ੍ਹੀ ਥੋੜ੍ਹੀ ਸਫਾਈ 'ਚ ਮਤਲਬ ਵੀ ਥੋੜ੍ਹਾ ਕੁ ਮਤਲਬ ਵਲ ਪੈ ਰਹੇ ਸੀਗੇ। ਤਾਂ ਕਦੇ ਮੈਂ ਸਿੰਪਲ ਸੂਟ ਤੇ ਤੁਹਾਨੂੰ ਪਾਈਪਿੰਗ ਜ਼ਰੂਰ ਦੱਸੂੰਗੀ। ਇਹ ਬਹੁਤ ਈਜ਼ੀ ਤਰੀਕੇ ਨਾਲ ਪਾਈਪਿੰਗ ਬਣੀ ਆ, ਨਾਲੇ ਸਿਰਫ ਮੈਂ ਦੋ ਸਿਊਣਾਂ ਨਾਲ ਆਹ ਚੀਜ਼ ਐਵੇਂ ਲਾਤੀ, ਮਤਲਬ ਪਾਈਪਿੰਗ ਤੇ ਪਾਈਪਿੰਗ ਨੂੰ ਮੈਂ ਸਿੱਧਾ ਹੀ ਇਹਦੇ ਉੱਤੇ ਹੀ ਅਟੈਚ ਕਰਕੇ ਲਾਤਾ। ਫਿਰ ਇਹ ਬਹੁਤ ਵਧੀਆ ਤਰੀਕਾ ਸੀਗਾ। ਬਾਕੀ ਆਹ ਦੇਖੋ ਪਾਈਪਿੰਗ ਦੀ ਸਫਾਈ, ਪਾਈਪਿੰਗ ਐਨ ਸਿੰਪਲ ਹੈ।
ਹਾਂਜੀ ਹਾਂਜੀ, ਆ ਰਹੀ ਹਾਂ। ਤੇ ਆਹ ਮੈਂ ਇਹਦਾ ਕਰਿਆ ਕਮੀਜ਼ ਤਿਆਰ। ਇਹ ਸੀਗਾ ਆਪਣਾ ਲਾਈਨਿੰਗ ਵਾਲਾ ਕਮੀਜ਼। ਆ ਦੇਖੋ, ਇਹ ਲਾਈਨਿੰਗ ਹਜੇ ਵੀ ਜੁੜੀ ਪਈ ਹੈ ਇਹਦੇ ਨਾਲ, ਮਤਲਬ ਵੀ ਹਜੇ ਵੀ ਉਤਰੀ ਨਹੀਂ ਆ। ਦੇਖੋ, ਇਹ ਨਾ ਮੈਂ ਇਹ ਵੀਡੀਓ ਦੇ ਹੁਣ ਨੈਕਸਟ ਕਲਿੱਪ ਇਹੀ ਆਊਗਾ। ਇਹ ਮੈਂ ਤੁਹਾਨੂੰ ਵੀਡੀਓ 'ਚ, ਇਹ ਵਾਲੀ ਵੀਡੀਓ 'ਚ ਜ਼ਰੂਰ ਜੋੜੂੰਗੀ ਉਹ ਵੀਡੀਓ ਵੀ ਆਪਾਂ ਇਹ ਲਾਈਨਿੰਗ ਨੂੰ ਕਿਵੇਂ ਜੋੜ ਸਕਦੇ ਹਾਂ। ਤੁਸੀਂ ਸਫਾਈ ਦੇਖੋ, ਕਮੀਜ਼ ਇੰਨਾ ਕੁ ਵਧੀਆ ਬਣਿਆ ਨਾ, ਪੁੱਛੋ ਨਾ। ਇਹ ਮੈਂ ਹੁਣ ਉਹ ਹਜੇ ਤਰਪਾਈ ਰਹਿੰਦੀ ਹੈ ਬਸ, ਤਾਂ ਕਰਕੇ ਬਸ ਸਿਰਫ ਤਰਪਾਈ ਵਾਲਾ ਕੰਮ ਰਹਿ ਗਿਆ। ਬਾਕੀ ਸੂਟ ਦੀ ਸਫਾਈ ਸੱਚੀ ਬਹੁਤ ਵਧੀਆ ਆਈ ਹੈ। ਬਾਕੀ ਮੈਨੂੰ ਮੇਨ ਸੀਗਾ ਵੀ ਕਿਉਂਕਿ ਮੈਨੂੰ ਪਾਈਪਿੰਗ ਮਿਲ ਨਹੀਂ ਰਹੀ ਸੀਗੀ, ਫਿਰ ਮੰਮਾ ਕਹਿੰਦੇ ਵੀ ਆਪਾਂ ਪਾਈਪਿੰਗ ਘਰੇ ਹੀ ਬਣਾ ਲੈਂਦੇ ਹਾਂ ਜੀ। ਆਹ ਸੀਗਾ, ਇਹ ਪਾਈਪਿੰਗ ਮੈਂ ਬਣਾਇਆ ਸੀ। ਬਾਕੀ ਉਹ ਗੱਡੀ ਅੰਦਰ ਕਰ ਰਹੇ ਨੇ, ਸੋ ਮੈਂ ਉੱਥੇ ਜਾ ਰਹੀ ਹਾਂ। ਸੋ ਬਾਕੀ ਵੀਡੀਓ ਨੂੰ ਉੱਥੇ ਤੱਕ ਜ਼ਰੂਰ ਦੇਖਿਓ, ਠੀਕ ਹੈ ਜੀ। ਬਾਕੀ ਹੁਣ ਅਸੀਂ ਥੋੜਾ, ਲੋ ਜੀ, ਅੱਜ ਮੈਂ ਤੁਹਾਨੂੰ ਦੱਸਾਂਗੀ ਵੀ ਤੁਸੀਂ ਲਾਈਨਿੰਗ ਵਾਲਾ ਸੂਟ ਕਿਵੇਂ ਕਰ ਸਕਦੇ ਹੋ। ਸੋ ਲਾਈਨਿੰਗ ਵਾਲੇ ਸੂਟ ਵਾਸਤੇ ਨਾ ਟੇਪ ਮਿਲਦੀ ਹੈ, ਇਹ ਐਵੇਂ ਡਬਲ ਸਾਈਡਡ ਲੱਗ ਜਾਂਦੀ ਹੁੰਦੀ ਹੈ। ਤੁਸੀਂ ਲਾਈਨਿੰਗ ਵਾਲੀ ਟੇਪ ਕਹਿ ਕੇ ਇਹਨੂੰ ਮੰਗਵਾ ਸਕਦੇ ਹੋ। ਸੋ ਪਤਾ ਤੁਸੀਂ ਕੀ ਕਰਨਾ, ਜਿਵੇਂ ਆਹ ਮੇਰੀਆਂ ਬਾਜੂ ਨੇ, ਹਜੇ ਮੈਂ ਇਹਦੀ ਕਟਿੰਗ ਕਰਨੀ, ਮੈਂ ਸਿਰਫ ਦੋਨੇ ਬਾਜੂਆਂ ਦਾ ਕੱਪੜਾ ਐਵੇਂ ਕੱਢ ਲਿਆ ਹੈ। ਮੈਂ ਕਿਹਾ ਮੈਨੂੰ ਐਵੇਂ ਈਜ਼ੀ ਰਹਿ ਜਾਏਗਾ ਉਹਨੂੰ ਵਿਛਾਉਣਾ। ਤਾਂ ਸਭ ਤੋਂ ਪਹਿਲਾਂ ਆਪਾਂ ਨੇ ਲਾਈਨਿੰਗ ਨੂੰ ਪ੍ਰੈਸ ਕਰ ਲੈਣਾ। ਲਾਈਨਿੰਗ ਪ੍ਰੈਸ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਨੇ ਨਾ ਇਹ ਜਿਹੜੀ ਡਬਲ ਸਾਈਡਡ ਟੇਪ ਆ, ਵੈਸੇ ਸਾਰੇ ਕਹਿੰਦੇ ਨੇ ਤੁਸੀਂ ਸਾਈਡ 'ਤੇ ਲਾਓ, ਬਟ ਮੈਂ ਰੈਕਮੈਂਡ ਜ਼ਿਆਦਾ ਕਰਾਂਗੀ ਵੀ ਤੁਸੀਂ ਵਿੱਚ ਵੀ ਲਾਓ। ਮਤਲਬ ਇਹ ਥੋੜ੍ਹੇ ਥੋੜ੍ਹੇ ਪੀਸਿਸ ਕੱਟ ਕਰਕੇ ਨਾ ਐਵੇਂ ਵਿੱਚ ਲਾਓ, ਫਿਰ ਨਾ ਵਿੱਚ ਕੱਪੜਾ ਆਪਣਾ ਫੋਲਡ ਨਹੀਂ ਹੁੰਦਾ, ਫਿਰ ਉਹ ਇੱਕ ਜਗ੍ਹਾ ਟਿਕਾ ਕੇ ਰਹਿੰਦਾ। ਤਾਂ ਕਰਕੇ ਫਿਰ ਮੈਂ ਨਾ ਇਹਦੀ ਜਿਹੜੇ ਪੀਸਿਸ ਨੇ ਛੋਟੇ ਛੋਟੇ ਕੱਟ ਕਰਕੇ ਨਾ ਸਾਰੀ ਐਵੇਂ ਲਾਈਨਿੰਗ 'ਤੇ ਲਾ ਦੇਣੇ ਨੇ। ਮੈਂ ਤੁਹਾਨੂੰ ਹਾਫ ਲਾਈਨਿੰਗ ਜੜ ਕੇ ਦਿਖਾ ਦਿੰਦੀ ਹਾਂ, ਫਿਰ ਤੁਸੀਂ ਵੇਖ ਲਿਓ। ਜਿਵੇਂ ਮੈਂਨੇ ਛੋਟੇ ਛੋਟੇ ਪੀਸਿਸ ਸ਼ਾਇਦ ਤੁਹਾਨੂੰ ਦਿਖ ਨਾ ਰਹੇ ਹੋਣ, ਕਿਉਂਕਿ ਨੀਚੇ ਵੀ ਕੱਪੜਾ ਆਪਣਾ ਵਾਈਟ ਆ। ਬਾਕੀ ਮੈਂ ਉੱਪਰ ਵਾਲੀ ਸਾਈਡ ਥੋੜ੍ਹੀ ਜਿਹੀ ਜ਼ਿਆਦਾ ਹੀ ਯੂਜ਼ ਕਰਾਂਗੀ। ਮੈਂ ਇੱਧਰ ਰੱਖ ਦਿੰਦੀ ਹਾਂ, ਕਿਉਂਕਿ ਉੱਪਰ ਵਾਲੀ ਸਾਈਡ ਤਾਂ ਯੂਜ਼ ਕਰਾਂਗੀ ਕਿਉਂਕਿ ਉੱਪਰ ਆਪਾਂ ਸਿਲਾਈ ਮਾਰਦੇ ਹੁੰਦੇ ਤਾਂ ਉਸ ਟਾਈਮ ਆਪਾਂ ਨੂੰ ਇਹ ਪਰੇਸ਼ਾਨੀ ਨਹੀਂ ਆਏਗੀ ਲਾਈਨਿੰਗ ਜੜਨ ਟਾਈਮ। ਸੋ
ਲੋ ਜੀ, ਹੁਣ ਤੁਸੀਂ ਪਤਾ ਕੀ ਕਰੋ, ਤੇ ਸਭ ਤੋਂ ਪਹਿਲਾਂ ਨਾ ਟੇਪ ਦੇ ਛੋਟੇ ਛੋਟੇ ਪੀਸਿਸ ਸਾਰੇ ਕੱਪੜੇ 'ਤੇ ਲਾ ਦਿਓ, ਜਿਹੜੀ ਲਾਈਨਿੰਗ ਆ ਲਾਈਨਿੰਗ ਉੱਪਰ ਲਾ ਦਿਓ। ਹੁਣ ਜਿਵੇਂ ਮੈਂ ਛੋਟੇ ਛੋਟੇ ਪੀਸ ਸਾਰੇ ਉੱਤੇ ਲਾਤੇ, ਤੇ ਹੁਣ ਆਹ ਹੈਗਾ ਮੇਰਾ ਕੱਪੜਾ, ਤੇ ਜਿੱਥੇ ਜਿੱਥੇ ਮੈਂਨੇ ਟੇਪ ਲਾਈ ਉਹਦੇ ਉੱਪਰ ਮੈਂਨੇ ਪੁੱਠਾ ਪਾਸਾ ਰੱਖ ਦੇਣਾ ਕੱਪੜੇ ਦਾ। ਇਹਦੀ ਮੈਂ ਕਟਿੰਗ ਬਾਅਦ 'ਚੋਂ ਕਰਦੀ ਹੁੰਦੀ ਕਿਉਂਕਿ ਇਹਦੀ ਕਟਿੰਗ ਵਧੀਆ ਹੋ ਜਾਂਦੀ ਆ। ਹੁਣ ਦੇਖੋ, ਮੈਂ ਸਾਰਿਆਂ ਨੂੰ ਸੈੱਟ ਕਰਕੇ ਆਪਾਂ ਲਾ ਦੇਣਾ ਜਿੱਥੇ ਜਿੱਥੇ ਆਪਣੀ ਲਾਈਨਿੰਗ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਕੀ ਕਰਨਾ, ਪ੍ਰੈਸ ਗਰਮ ਕਰ ਲੈਣੀ, ਆਪਾਂ ਪ੍ਰੈਸ ਲਾ ਦੇਣੀ ਆਲੇ ਦੁਆਲੇ। ਤੁਸੀਂ ਸਾਈਡਾਂ 'ਤੇ ਬੜੀ ਬੜੀ ਟੇਪ ਵੀ ਲਾ ਸਕਦੇ, ਉਹਦੇ ਨਾਲ ਵੀ ਫਿਟਿੰਗ ਵਧੀਆ ਆ ਜਾਂਦੀ ਆ। ਪਤਾ ਕੀ ਗੱਲ ਹੁੰਦੀ ਹੈ, ਆਪਾਂ ਆਲੇ ਦੁਆਲੇ ਲਾਉਂਦੇ ਹਾਂ ਨਾ, ਉੱਥੇ ਜਦੋਂ ਸਿਲਾਈ ਵੱਜਦੀ ਹੈ ਨਾ, ਫਿਰ ਉਹ ਠੀਕ ਹੋ ਜਾਂਦਾ। ਫਿਰ ਆਪਣਾ ਵਿੱਚ ਜੇ ਆਪਾਂ ਵਿੱਚ ਵੀ ਲਾਉਂਦੇ ਹਾਂ, ਫਿਰ ਉਹ ਕੱਪੜਾ ਹਿਲਦਾ ਨਹੀਂ ਆਪਣਾ। ਹੁਣ ਮੈਂ ਆਰਾਮ ਨਾਲ ਪ੍ਰੈਸ ਕਰ ਰਹੀ ਹਾਂ ਇਹਨੂੰ। ਸੋ ਆਹ ਟੇਪ ਜਿਹੜੀ ਹੈਗੀ ਆ, ਮੈਂ ਜਿੱਥੋਂ ਮੈਂ ਲੈ ਕੇ ਆਉਂਦੀ ਹਾਂ ਉੱਥੋਂ ਮੈਨੂੰ 30 ਰੁਪਏ ਦੀ ਮਿਲ ਜਾਂਦੀ ਹੈ। ਅਗਰ ਮੈਂ ਬਾਹਰੋਂ ਪੁੱਛਦੀ ਹਾਂ ਏਸੀ ਮਾਰਕੀਟ 'ਚੋਂ, ਉਹ ਇਹ ਮੈਨੂੰ ਇਹ 60 ਕੁ ਰੁਪਏ ਦੀ ਦਿੰਦੇ ਨੇ, ਮਤਲਬ ਵੱਧ ਦਿੰਦੇ ਨੇ। ਵੈਸੇ ਸਾਡੀ ਚੁੰਗੀ 'ਤੇ ਸਸਤਾ ਹੀ ਮਿਲ ਜਾਂਦਾ। ਹੁਣ ਆਹ ਦੇਖੋ, ਵਿੱਚੋਂ ਚਿਪਕਣ ਲੱਗ ਗਿਆ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਵੋਇਸ ਮੈਂਨੇ ਬਾਅਦ 'ਚ ਰਿਕਾਰਡ ਕਰੀ ਕਿਉਂਕਿ ਵੀਡੀਓ ਲੰਬੀ ਜ਼ਿਆਦਾ ਹੋ ਗਈ ਸੀਗੀ।
ਤਾਂ ਕਰਕੇ ਜੀ ਬਾਕੀ ਤੁਸੀਂ ਇਹਨੂੰ ਪ੍ਰੈਸ ਕਰ ਲਿਓ। ਹੁਣ ਦੇਖਿਓ ਕੱਪੜਾ ਪੂਰਾ ਹੀ ਲਾਈਨਿੰਗ ਨਾਲ ਚਿਪਕ ਚੁੱਕਿਆ। ਹੁਣ ਜਦ ਸਾਰੀ ਲਾਈਨਿੰਗ ਮੈਂ ਪ੍ਰੈਸ, ਸਾਰੀ ਲਾਈਨਿੰਗ 'ਤੇ ਮੈਂ ਲਾ ਦਾਂਗੀ, ਉਸ ਤੋਂ ਬਾਅਦ ਮੈਂ ਇਹਦੀ ਕਟਿੰਗ ਕਰੂੰਗੀ। ਤੁਸੀਂ ਸਫਾਈ ਦੇਖਿਓ ਸੂਟ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੀ ਹੈ ਸੂਟ, ਆਹ ਦੇਖੋ ਕਿੰਨਾ ਠੀਕ ਆ। ਹੁਣ ਮੈਂ ਉੱਧਰੋਂ ਵੀ ਆ ਕੇ ਸਾਰਾ ਸੈੱਟ ਕਰ ਦੇਣਾ, ਕੱਪੜੇ 'ਤੇ ਸਾਰੇ 'ਤੇ ਲਾ ਦੇਣਾ। ਬਾਕੀ ਤੁਸੀਂ ਸੂਟ ਦੇਖ ਹੀ ਚੁੱਕੇ ਹੋ ਪਹਿਲਾਂ, ਹੈ ਨਾ, ਕਿੰਨੀ ਜ਼ਿਆਦਾ ਵਧੀਆ ਮਤਲਬ ਸੂਟ ਤਿਆਰ ਹੋਇਆ। ਮਤਲਬ ਲਾਈਨਿੰਗ ਹਿਲਦੀ ਨਹੀਂ ਹੈਗੀ, ਵਿੱਚੋਂ ਵੀ ਨਹੀਂ ਹਿਲਦੀ, ਕਮੀਜ਼ ਦੇ ਕੱਪੜਾ ਵੀ ਨਹੀਂ ਹਿਲ ਰਿਹਾ ਸੀ, ਨਾ ਬਾਹਾਂ ਦਾ ਵਿੱਚੋਂ ਕੱਪੜਾ। ਬਹੁਤ ਵਧੀਆ ਫਿਟਿੰਗ ਆਈ ਹੈ, ਬਹੁਤ ਵਧੀਆ ਲੱਗ ਰਿਹਾ ਸੀਗਾ, ਲਾਈਨਿੰਗ ਐਨ ਖੜ੍ਹੀ ਸੀਗੀ। ਸੋ ਤੁਸੀਂ ਵੀ ਇਹ ਜ਼ਰੂਰ ਟਰਾਈ ਕਰਿਓ ਜੀ। ਬਾਕੀ 30 ਰੁਪਏ ਦੀ ਹੈਂਦੀ ਆ ਇਹ ਤਾਂ ਮੇਰੀ, ਮਤਲਬ ਵੀ ਹੁਣ ਮੈਂਨੇ ਇੱਕ ਯੂਜ਼ ਕਰੀ ਆ, ਹਜੇ ਤਾਂ ਮੈਂ ਦੋ ਤਿੰਨ ਸੂਟਾਂ ਦੀ ਕੱਢੀ ਆ, ਹਜੇ ਕਾਫੀ ਪਈ ਆ ਇਹ। ਮੈਨੂੰ ਲੱਗਦਾ ਇੱਕ ਇਹ ਟੇਪ ਤੁਹਾਨੂੰ 10 ਕੁ ਸੂਟਾਂ ਦਾ ਤੁਹਾਡਾ ਕੱਢ ਹੀ ਦੇਗੀ ਆਰਾਮ ਨਾਲ, ਠੀਕ ਹੈ ਜੀ। ਸੋ
ਭੂਜੀ, ਕੀ ਕਰ ਰਹੀ ਹੋ?
ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਮੈਂ ਅੱਜ ਬਣਾਈ ਸੀਗੀ ਦਾਲ ਮੂੰਗੀ ਦੀ, ਮੈਂ ਦਿਖਾਉਂਦੀ ਹਾਂ, ਇੱਕ ਮਿੰਟ। ਆਹ ਦੇਖੋ, ਅੱਜ ਮੈਂ ਬਣਾਈ ਸੀ ਮੂੰਗੀ ਦੀ ਦਾਲ, ਸੂਟ ਸਾਟ ਸਿਊ ਕੇ। ਆਹ ਦੇਖੋ ਕਿੰਨੀ ਵਧੀਆ ਲੱਗ ਰਹੀ। ਬਾਹਰ ਚੁੱਲ੍ਹੇ ਵੀ ਧਰ ਲਈ ਸੀ ਮੈਂ 3:30 ਕੁ ਵਜੇ, ਵੀ ਫਿਰ ਰਿੱਝ ਕੇ ਵਧੀਆ ਹੋ ਜਾਂਦੀ ਹੈ। ਬਸ ਹੁਣ ਆਪਾਂ ਦਿੰਦੇ ਹਾਂ ਤੇਰੇ ਦਾਦੂ ਨੂੰ ਰੋਟੀ। ਮੈਂ ਆ ਕੇ ਪਕਾਉਂਦੀ, ਮੈਨੂੰ ਨਾ ਨਾਲ ਦੀ ਨਾਲ ਰੋਟੀ ਦੇਣੀ ਪਸੰਦ ਜ਼ਿਆਦੇ ਆ, ਫਿਰ ਨਾ ਗਰਮ ਗਰਮ ਟੇਸਟੀ ਲੱਗਦੀ ਰੋਟੀ। ਫਿਰ ਆਪਾਂ ਦੇ ਕੇ ਆਉਂਦੇ ਅੰਦਰ ਰੋਟੀ। ਬੰਦ ਕਰ ਦੇ।
ਲੋ, ਹੁਣ ਆਪਾਂ ਕਰ ਰਹੇ ਹਾਂ ਆਂਟੀ ਉਹਨਾਂ ਨਾਲ ਪ੍ਰੈਂਕ ਵੀ ਭੂਜੀ ਦੀ ਦਾਲ ਹੈ, ਇਹਦੇ ਵਿੱਚ ਮਿਰਚ ਜ਼ਿਆਦਾ ਪੈ ਗਈ। ਆਂਟੀ, ਇੱਕ ਗੱਲ ਦੱਸਾਂ? ਨੀਤੂ ਭੂਜੀ ਕਹਿ ਰਹੇ ਸੀ ਵੀ ਇਹ 'ਚ ਮਿਰਚ ਜ਼ਿਆਦਾ ਪੈ ਗਈ।
ਹੈ।
ਕੋਈ ਗੱਲ ਨੀ।
ਸ਼ਾਮ ਨੂੰ 6 ਵੱਜ ਗਏ, ਹਨੇਰਾ ਹੋ ਗਿਆ।
ਕਹਿੰਦੇ ਭੂਜੀ ਨੂੰ ਦਾਲ ਨਹੀਂ ਬਣਾਉਣੀ ਆਉਂਦੀ।
ਹੂੰ।
ਦਾਲ ਬਣਾਉਣੀ ਨੀ ਆਉਂਦੀ?
ਨਾ।
ਚਲ ਆਪਾਂ ਸਿਖਾ ਦਾਂਗੇ।
ਦੁਪਹਿਰੇ ਨਹੀਂ ਖਾਧੀ ਫਿਰ ਅਸੀਂ।
ਟੇਸਟ ਕਰਕੇ ਦੇਖੋ ਕਿਆ ਬਣੀ ਆ।
ਹਾਂ, ਠੀਕ ਆ।
ਵਧੀਆ ਵਧੀਆ।
ਮਿਰਚ ਜ਼ਿਆਦਾ ਹੈ ਚ।
ਨਾ, ਮੈਂ ਵੀ ਕੱਲ ਤੋਂ ਛੱਡੀ ਦਾ ਦੁਪਹਿਰੇ।
ਪ੍ਰੈਂਕ ਤਾਂ ਠੀਕ ਸੀ। ਭੂਜੀ, ਮੈਂ ਕੀ ਪ੍ਰੈਂਕ ਕੀਤਾ ਤਾ ਉਹਨਾਂ ਨਾਲ?
ਕੀ ਹੈ?
ਮੈਂ ਕਿਹਾ ਵੀ ਭੂਜੀ ਨੇ ਇਹਦੇ ਵਿੱਚ ਮਿਰਚ ਜ਼ਿਆਦਾ ਪਾਤੀ, ਭੂਜੀ ਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ।
ਹਾਂ ਹਾਂ, ਫੇਰ ਕੀ
ਕਹਿੰਦੇ ਕੋਈ ਨਾ, ਕੁਛ ਨਹੀਂ ਹੁੰਦਾ, ਕਹਿੰਦੇ ਅਸੀਂ ਸਿਖਾ ਦਾਂਗੇ।
ਨਹੀਂ ਸੋਚੀ ਸੀ ਬੀਬੀ। ਅੱਛਾ, ਕਿਹੋ ਜਿਹੀ ਲੱਗੀ ਦਾਲ? ਨਹੀਂ ਪੁੱਛੀ ਕਿਵੇਂ ਦੀ ਲੱਗੀ?
ਮੈਂ ਪੁੱਛੀ, ਉੱਥੇ ਮੈਂ ਖੜੀ, ਕਹਿੰਦੇ ਟੇਸਟੀ ਬਣੀ ਆ। ਮੈਂ ਕਿਹਾ ਮੈਂ ਤਾਂ ਸੁਣਾ ਪ੍ਰੈਂਕ ਕਰਦੀ ਸੀ।
ਓਹੋ ਠੀਕ।
ਗੱਲ ਸੁਣ ਲੈ ਮੇਰੀ, ਇੱਕ ਚਮਚਾ ਸਾਗ ਦਾ ਲਿਆ ਦੇ।
ਲਿਆ ਦਿੰਦੀ ਹਾਂ ਬੀਬੀ।